ਜੈ ਹਿੰਦ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਸ਼੍ਰੀ ਰਾਮ। ਤਾਂ ਮੈਂ ਅੰਤਰਜੋਤ ਸਿੰਘ, ਜ਼ਿਲ੍ਹਾ ਸਚਿਵ ਪੰਡਿਤ ਦੀਨਦਿਆਲ, ਚੰਡੀਗੜ੍ਹ BJP ਦਾ ਇੱਕ ਕਾਰਜਕਰਤਾ ਹਾਂ। ਤਾਂ ਮੈਂ ਸਿਰਫ ਜਿਹੜੀ ਅੱਜ ਦੀ ਗੱਲ ਹੋਈ ਹੈ, ਉਸ ਦੇ ਉੱਪਰ ਇੱਕ ਚਾਨਣਾ ਪਾਣਾ ਚਾਹੁੰਦਾ ਹਾਂ ਕਿ ਸਾਡੇ ਕਾਉਂਸਲਰ ਸ਼੍ਰੀਮਤੀ ਸੁਮਨ ਸ਼ਰਮਾ ਜੀ, ਉਹਨਾਂ ਦੇ ਭਾਬੀ ਜੀ, ਜਿਹੜੇ ਕਿ ਉਹਨਾਂ ਦੇ ਜੇਠ, ਬੜੇ ਜੇਠ ਜੀ ਦੀ ਵਾਈਫ ਸ਼੍ਰੀਮਤੀ ਕਮਲਾ, ਉਹਨਾਂ ਨੂੰ ਅੱਜ ਸਵੇਰੇ ਪੰਜਾਬ ਪੁਲਿਸ ਨੇ ਬਿਨਾਂ ਕੋਈ ਇੰਟੀਮੇਸ਼ਨ ਦਿੱਤੇ ਹੋਏ ਐਗਜ਼ੈਕਟ ਉਹਨਾਂ ਦੇ ਘਰ 7:21 ਮਿੰਟ ਤੇ ਅੰਦਰ ਵੜ ਕੇ ਉਹਨਾਂ ਦੀ ਸਿੱਧੀ ਗ੍ਰਿਫਤਾਰੀ ਪਾਤੀ। ਤੇ ਉਹ ਇੱਕ ਬਹੁਤ ਹੀ ਨਜਾਇਜ਼ ਤਰੀਕੇ ਨਾਲ ਉਹਨਾਂ ਨੇ ਇਹ ਕੰਮ ਕੀਤਾ। ਤੇ ਇਸ ਦੇ ਵਿੱਚ ਜੋ ਮੇਰਾ ਵਿਚਾਰ ਹੈ ਕਿ ਇਹ ਇੱਕ ਇਹਨਾਂ ਦੀ ਰਾਜਨੀਤਿਕ ਜਿਹੜੀ ਚਾਲ ਹੈ, ਕਿਉਂਕਿ ਸ਼੍ਰੀਮਤੀ ਸੁਮਨ ਸ਼ਰਮਾ ਜੀ ਪਿਛਲੇ ਦਿਨੀਂ ਸਾਡੀ BJP party join ਕੀਤੀ ਉਹਨਾਂ ਨੇ। ਈਵਨ ਉਹਨਾਂ ਦੇ ਜਿਹੜੇ ਪਤੀ ਸੀ ਸਵਰਗੀ ਅਮਿਤ ਸ਼ਰਮਾ ਜੀ, ਉਹ ਆਲਰੇਡੀ ਸਾਡੇ BJP ਦੇ ਕਰਮਠ ਕਾਰਜਕਰਤਾ ਸੀ। ਉਹਨਾਂ ਦੇ ਕੋਈ ਨਿੱਜੀ ਕਾਰਨ ਰਹੇ ਹੋਣੇ ਉਹਨਾਂ ਦੇ ਵਾਈਫ ਦੇ ਉਹਨਾਂ ਦੀ ਡੈਥ ਤੋਂ ਬਾਅਦ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਪਰ ਜਦੋਂ ਹੁਣ ਸਾਡੀ ਪਾਰਟੀ ਦੁਬਾਰਾ ਜੁਆਇਨ ਕੀਤੀ ਮੋਦੀ ਜੀ ਦੀ ਭਾਰਤ ਸਰਕਾਰ ਦੀ ਨੀਤੀਆਂ ਨੂੰ ਦੇਖਦੇ ਹੋਏ, ਤੇ ਉਹਨਾਂ ਨੇ ਇੱਕ ਸ਼ਬਦ ਯੂਜ਼ ਕੀਤਾ ਕਿ ਮੇਰੀ ਇਹ ਘਰ ਵਾਪਸੀ ਹੈ। ਪਰ ਇਹ ਗੱਲ ਆਮ ਆਦਮੀ ਪਾਰਟੀ ਨੂੰ ਹਜਮ ਨਹੀਂ ਹੋਈ, ਕਿਉਂਕਿ ਆਉਣ ਵਾਲੇ ਟਾਈਮ 'ਚ ਨਗਰ ਨਿਗਮ ਦੀ ਚੋਣਾਂ ਵੀ ਹੈਗੀਆਂ, ਮੇਅਰ ਦੀ ਚੋਣਾਂ ਹੈਗੀਆਂ, ਤੇ ਆਮ ਆਦਮੀ ਪਾਰਟੀ ਜਿਹੜੀ ਇਹ ਓਛੀ ਹਰਕਤ ਕੀਤੀ ਉਹਨਾਂ ਨੇ ਕਿ ਆਪਣੀ ਮੇਅਰ ਦੀ ਰਾਜਨੀਤੀ ਨੂੰ ਚਮਕਾਉਣ ਵਾਸਤੇ ਆਮ ਆਦਮੀ ਪਾਰਟੀ ਨੇ ਇੱਕ ਲੇਡੀ ਨੂੰ ਮੋਹਰਾ ਬਣਾਇਆ, ਇੱਕ ਸ਼ਰੀਫ ਲੇਡੀ ਨੂੰ ਮੋਹਰਾ ਬਣਾਇਆ। ਠੀਕ ਹੈ, ਉਹ ਜੌਬ ਕਰਦੀ ਸੀ, ਬਟ ਜੋ ਮੈਨੂੰ ਸੁਣਨ ਚ ਆਈ ਗੱਲ ਕਿ ਜਿਹੜੀ FIR ਹੋਈ ਹੈ, ਮੈਂ ਦੇਖੀ ਨਹੀਂ, ਜੋ ਹੋਈ ਹੈ, ਉਹਦੇ ਵਿੱਚ ਜੋ ਉਹਨਾਂ ਦੇ ਉੱਪਰ ਧਾਰਾਵਾਂ ਲਗਾਈ ਗਈਆਂ, ਉਹ ਧਾਰਾਵਾਂ ਲਗਾਈ ਗਈਆਂ, ਉਹਦੇ ਚ ਆਊਟਸੋਰਸਿਸ ਕਰਮਚਾਰੀ ਵਾਲੀ ਧਾਰਾ ਕੋਈ ਨਹੀਂ ਲੱਗੀ, ਕਿਉਂਕਿ ਉਹ ਉੱਥੇ ਇੱਕ ਜੌਬ ਕਰਦੇ ਸੀ ਤਾਂ ਆਊਟਸੋਰਸਿਸ ਕਰਮਚਾਰੀ ਸੀ, ਤਾਂ ਉਹਦੇ ਚ ਡਿਊਟੀ ਬਣਦੀ ਸੀ ਜਿਹੜੀ ਕੰਪਨੀ ਨੇ ਉਹਨਾਂ ਨੂੰ ਉੱਥੇ ਰਿਕਰੂਟ ਕੀਤਾ ਹੋਇਆ ਜੌਬ ਦੇ ਵਿੱਚ। ਬਾਕੀ ਜਿਹੜੀ ਉਹ ਉਹਨਾਂ ਦੇ ਉੱਪਰ ਇਲਜ਼ਾਮ ਲਗਾ ਰਹੇ ਹੈ, ਉਹ ਮੇਰੇ ਹਿਸਾਬ ਨਾਲ ਸਰੋਸਰ ਗਲਤ ਹੈ, ਕਿਉਂਕਿ ਜਦੋਂ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਕੋਈ ਵੀ ਕਰਮਚਾਰੀ ਜਾਂਦਾ ਹੈ, ਉਹ ਕਰਮਚਾਰੀ ਜਾਂਦਾ ਉੱਥੇ ਜਾ ਕੇ ਆਪਣੀ ਹਾਜ਼ਰੀ ਵੀ ਲਗਾਉਂਦਾ, ਉੱਥੇ ਸੁਪਰਡੈਂਟ ਵੀ ਹੈਗੇ ਆ, ਸੀਨੀਅਰ ਅਸਿਸਟੈਂਟ ਵੀ ਹੈਗੇ ਆ, ਉੱਥੇ ਹੋਰ ਵੀ ਅਸਿਸਟੈਂਟ ਵੀ ਹੈਗੇ ਆ, ਡਿਪਾਰਟਮੈਂਟ ਦੇ ਹੋਰ ਉੱਥੇ ਜਿਹੜੇ ਬੜੇ ਆਫੀਸਰ ਉਹ ਵੀ ਆਉਂਦੇ ਆ ਰੈਗੂਲਰ, ਚੈਕਿੰਗ ਵੀ ਹੁੰਦੀ ਹੋਣੀ ਉਹਨਾਂ ਦੀ। ਤਾਂ ਉਹ ਜਿਹੜਾ ਕਰਕੇ ਕਿ ਹਾਂ ਵੀ ਇੰਨੇ ਟਾਈਮ ਤੋਂ ਨਹੀਂ ਆ ਰਹੇ, ਸੈਲਰੀ ਲੈ ਰਹੇ ਆ, ਉਹ ਜੋ ਗੱਲ ਮੈਨੂੰ ਸੁਣਨ ਚ ਆਈ ਹੈ ਕਿ ਉਹ ਉਹਨਾਂ ਦਾ ਜਿਹੜਾ ਇਲਜ਼ਾਮ ਲਗਾਇਆ ਹੋਇਆ ਬਿਲਕੁਲ ਹੀ ਅਨੈਤਿਕ, ਗੈਰ ਜ਼ਿੰਮੇਵਾਰਾ ਇਲਜ਼ਾਮ। ਇੱਕ ਸ਼ਰੀਫ ਲੇਡੀ ਨੂੰ ਘਰ ਤੋਂ ਜ਼ਬਰਦਸਤੀ ਚੱਕ ਕੇ ਲੈ ਕੇ ਜਾਣਾ ਤੇ ਸਿੱਧਾ ਜਾ ਕੇ ਜੇਲ੍ਹ ਚ ਪਾਉਣ ਦੀ ਕੋਸ਼ਿਸ਼ ਕਰਨੀ, ਇਹ ਇੱਕ ਬਹੁਤ ਹੀ ਧੱਕਾ ਪੂਰੇ ਲੇਡੀ ਸਮਾਜ ਵਾਸਤੇ, ਪੂਰੇ ਇਸਤਰੀ ਸਮਾਜ ਵਾਸਤੇ। ਇਹ ਬਹੁਤ ਹੀ ਜਿਹੜੀ ਆਮ ਆਦਮੀ ਪਾਰਟੀ ਦੇ ਬੜੇ ਲੀਡਰਸ ਨੇ ਹਰਕਤ ਕੀਤੀ ਹੈ, ਇਹ ਬਹੁਤ ਹੀ ਓਛੀ ਹਰਕਤ ਹੈ। ਤੇ ਉਹਨਾਂ ਨੇ ਇੱਕ ਪਰਿਵਾਰ ਦੇ ਵਿੱਚ ਆਪਣੀ ਰਾਜਨੀਤੀ ਨੂੰ ਚਮਕਾਉਣ ਵਾਸਤੇ ਇੱਕ ਲੇਡੀ ਨੂੰ ਉਹਨੂੰ ਮੋਹਰਾ ਬਣਾ ਲਿੱਤਾ ਜਿਹੜੀ ਘਰੇਲੂ ਔਰਤ ਹੈ। ਜੇ ਉਹਨਾਂ 'ਚ ਹਿੰਮਤ ਹੁੰਦੀ ਤਾਂ ਸਾਡੇ ਪਾਰਸ਼ਦ ਦੇ ਉੱਪਰ ਹੱਥ ਪਾ ਕੇ ਦਿਖਾਉਂਦੀ ਪਾਰਟੀ, ਫਿਰ ਅਸੀਂ ਹੋਰ ਜਵਾਬ ਦਿੰਦੇ ਉਹਨਾਂ ਨੂੰ। ਵੈਸੇ ਵੀ ਅੱਜ ਸਾਡਾ ਜਿਹੜਾ ਪ੍ਰੋਟੈਸਟ ਹੋਇਆ, ਅਸੀਂ ਗਏ ਪਹਿਲਾਂ ਮਨੀਮਾਜਰਾ ਪੁਲਿਸ ਸਟੇਸ਼ਨ ਦੇ ਵਿੱਚ, ਉਸ ਤੋਂ ਬਾਅਦ ਅਸੀਂ CM house Bhagwant Mann ਦੀ ਕੋਠੀ ਦਾ ਘਿਰਾਵ ਕੀਤਾ। ਉੱਥੇ ਪਾਰਟੀ ਦੇ ਲਗਭਗ 100 ਦੇ ਕਰੀਬ ਜਿਹੜੇ ਕਾਰਜਕਰਤਾ ਸੀ, ਉਹਨਾਂ ਨੇ ਗ੍ਰਿਫਤਾਰੀ ਦਿੱਤੀ ਤੇ ਈਵਨਿੰਗ 'ਚ 5 ਵਜੇ ਸਾਨੂੰ ਫਿਰ ਪੁਲਿਸ ਸਟੇਸ਼ਨ ਤੋਂ ਰਿਲੀਜ਼ ਕੀਤਾ। ਉਹਦੇ 'ਚ ਮੈਂ ਵੀ ਸੀ। ਤਾਂ ਪਰ ਜਿਹੜੀ ਸਾਰੇ ਦਿਨ ਦੀ ਮੈਂ ਇਹ ਸਿਸਟਮ ਦੇਖਿਆ, ਇਹਦੇ 'ਚ ਪੰਜਾਬ ਸਰਕਾਰ ਦਾ ਜਿਹੜਾ ਭਗਵੰਤ ਮਾਨ ਹੈ, ਭਗਵੰਤ ਮਾਨ ਕੌਣ ਸੀ ਇਹ ਤੁਹਾਨੂੰ ਪਤਾ ਹੈ। ਭਗਵੰਤ ਮਾਨ ਇੱਕ ਸੀ ਚੁਟਕਲਾਖੋਰ ਬੰਦਾ। ਮੈਨੂੰ ਤਾਂ ਇਹਦੀ ਜਿਹੜੀ ਕਮੇਡੀ ਸੀ ਉਹ ਵੀ ਨਹੀਂ ਚੰਗੀ ਲੱਗਦੀ ਸੀ, ਪਰ ਪੰਜਾਬ ਦੀ ਜਨਤਾ ਨੇ ਕੁਝ ਭਰੋਸਾ ਦੇਖ ਕੇ ਉਹਨਾਂ ਨੂੰ ਜੋ ਦੇਖਿਆ ਕਿ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਉਹ ਲਿਆ ਕੇ ਉਹਨਾਂ ਨੇ ਉਸ ਸੀਟ ਤੇ ਬਿਠਾਤਾ ਜਿੱਥੇ ਉਹਨਾਂ ਪੰਜਾਬ ਚਲਾਉਣਾ ਸੀ। ਪੰਜਾਬ ਕੋਈ ਆਮ ਧਰਤੀ ਨਹੀਂ ਹੈਗੀ, ਪੰਜਾਬ ਹੈਗੀ ਹੈ ਗੁਰੂਆਂ ਦੀ ਧਰਤੀ। ਗੁਰੂਆਂ ਦੀ ਧਰਤੀ, ਇੱਥੇ ਬਹੁਤ ਬਰਕਤ ਹੈ, ਸਭ ਕੁਝ ਠੀਕ ਹੈ ਸਿਸਟਮ, ਪਰ ਪਿਛਲੇ 4 ਸਾਲ ਤੋਂ ਜੋ ਪੰਜਾਬ ਦੇ ਵਿੱਚ ਲਹਿਰ ਚੱਲੀ ਆ ਰਹੀ ਹੈ, ਇਹ ਕਹਿੰਦਾ ਸੀ ਮੈਂ ਨਸ਼ਾ 6 ਮਹੀਨੇ 'ਚ ਖਤਮ ਕਰ ਦੂੰਗਾ। ਇਹ 4 ਸਾਲ ਹੋ ਗਏ, ਨਾ ਤਾਂ ਇਹਨਾਂ ਤੋਂ ਨਸ਼ਾ ਖਤਮ ਹੋਇਆ ਪੰਜਾਬ ਦੇ ਵਿੱਚ। ਤੇ ਜਿਹੜੀ ਇਹ ਮਿਸਟਰ ਸੰਨੀ ਆਹਲੂਵਾਲੀਆ ਜੀ ਨੇ ਆਪਣੀ ਰਹਿਨੁਮਾਈ ਦੇ ਵਿੱਚ ਜਿਹੜੀ ਇਹ ਬੜੀ ਹੀ ਔਛੀ ਹਰਕਤ ਕਰੀ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਤੇ ਪੂਰੇ ਇਸਤਰੀ ਸਮਾਜ ਵਾਸਤੇ ਤਾਂ ਅਸੀਂ ਕਹਿੰਦੇ ਆ, ਤੇ ਬਾਕੀ ਪੋਲੀਟੀਕਲੀ ਵੀ ਜੋ ਇਹਨਾਂ ਨੇ ਪੰਜਾਬ ਦੀ ਰਾਜਨੀਤੀ ਦੀ ਜਿਹੜੀ ਬਦਲੇ ਦੀ ਭਾਵਨਾ ਦੀ ਚਾਲ ਨੂੰ ਚੰਡੀਗੜ੍ਹ ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕਰੀ ਹੈ, ਅਸੀਂ ਇੱਥੇ ਨਹੀਂ ਹੋਣ ਦੇਵਾਂਗੇ। ਮੈਂ ਇੱਕ ਆਮ BJP ਕਾਰਜਕਰਤਾ ਹੋਣ ਦੇ ਨਾਤੇ ਕਹਿੰਦਾ ਵੀ ਜੇ ਹਿੰਮਤ ਹੈ ਤਾਂ BJP ਦੇ ਕਿਸੇ ਕਾਰਜਕਰਤਾ ਜਾਂ BJP ਦੇ ਕਿਸੇ ਕਾਉਂਸਲਰ ਜਾਂ ਤੁਸੀਂ BJP ਦੇ ਕਿਸੇ ਲੀਡਰ ਦੇ ਉੱਪਰ ਪਰਚਾ ਪਾ ਕੇ ਦਿਖਾਓ, ਨਜਾਇਜ਼ ਪਰਚਾ, ਜਿਸ ਤਰ੍ਹਾਂ ਤੁਸੀਂ ਕੋਸ਼ਿਸ਼ ਕੀਤੀ ਹੈ ਬੰਦੇ ਨੂੰ ਦਬਾਉਣ ਦੀ। ਫਿਰ ਅੱਜ ਜੋ ਹੋਇਆ, ਅਸੀਂ ਪਾਰਟੀ ਵੱਲੋਂ ਬਹੁਤ ਕੁਝ ਕੀਤਾ, ਅੱਜ ਬਹੁਤ ਪ੍ਰੋਟੈਸਟ ਹੋਇਆ, ਅੱਗੇ ਵਾਸਤੇ ਅਸੀਂ ਹੋਰ ਵੀ ਬਹੁਤ ਕੁਝ ਕਰਨ ਨੂੰ ਤਿਆਰ ਬੈਠੇ ਹਾਂ।